bhana sidhu ਨੂੰ ਮੁੜ ਤੋਂ ਗ੍ਰਿਫਤਾਰ ਕਰ ਲਿਆ ਜਾਂਦਾ ਹੈ ਤੇ ਉਸ ਮਾਮਲੇ ਦੇ ਵਿੱਚ ਪਟਿਆਲੇ ਮਾਮਲਾ ਦਰਜ ਹੁੰਦਾ। ਪਟਿਆਲੇ ਥਾਣੇ ਦੇ ਵੱਲੋਂ, ਸਦਰ ਥਾਣੇ ਦੇ ਵੱਲੋਂ ਆ ਕੇ ਤੇ ਭਾਨੇ ਸਿੱਧੂ ਨੂੰ ਮਲੇਰਕੋਟਲੇ ਤੋਂ ਗ੍ਰਿਫਤਾਰ ਕਰ ਲਿਆ ਜਾਂਦਾ। ਦੱਸਿਆ ਜਾ ਰਿਹਾ ਹੈ ਕਿ ਭਾਨੇ ਸਿੱਧੂ ਦੇ ਉੱਤੇ ਝਪਟਮਾਰੀ ਦੇ ਇਲਜ਼ਾਮ ਨੇ ਔਰ ਨਾਲ ਦੀ ਨਾਲ ਕੁੱਟਮਾਰ ਦੇ ਇਲਜ਼ਾਮ ਵੀ ਲੱਗੇ ਨੇ। ਸਾਫ਼ ਤੌਰ ਤੇ ਕਿਹਾ ਗਿਆ ਕਿ ਸੋਨੇ ਦੀ ਚੇਨ ਖੋਹ ਕੇ bhana sidhu ਭੱਜ ਗਿਆ ਸੀ, ਇਹ ਇਲਜ਼ਾਮ ਲੱਗਦੇ ਨਜ਼ਰ ਆ ਰਹੇ। ਦਰਅਸਲ ਪਟਿਆਲੇ ਦੇ ਪਿੰਡ ਤੇਜਪੁਰਾ ਦਾ ਇਹ ਮਾਮਲਾ ਦੱਸਿਆ ਜਾ ਰਿਹਾ ਆ, ਜਿੱਥੇ ਇਹ ਝਗੜਾ ਹੁੰਦਾ ਆ। ਦਰਅਸਲ ਇਸ ਪੂਰੇ ਮਾਮਲੇ ਨੂੰ ਲੈ ਕੇ ਇਸ ਦੀ FIR 21 ਦਸੰਬਰ 2023 ਨੂੰ ਦਾਖਲ ਕਰਵਾਈ ਜਾਂਦੀ ਹੈ। FIR ਦੇ ਆਧਾਰ ਦੇ ਉੱਤੇ ਜਦੋਂ bhana sidhu ਨੂੰ ਲੁਧਿਆਣਾ ਪੁਲਿਸ ਵੱਲੋਂ ਰਿਹਾਈ ਦਿੱਤੀ ਜਾਂਦੀ ਹੈ, ਉਸ ਤੋਂ ਬਾਅਦ ਪਟਿਆਲਾ ਪੁਲਿਸ ਗ੍ਰਿਫਤਾਰ ਕਰ ਲੈਂਦੀ ਹੈ। ਲੁਧਿਆਣੇ ਦੀ ਡਿਵੀਜ਼ਨ 7 ਦੇ ਥਾਣੇ ਦੇ ਵੱਲੋਂ ਗ੍ਰਿਫਤਾਰ ਕੀਤਾ ਜਾਂਦਾ bhana sidhu। ਟਰੈਵਲ ਏਜੰਟ ਤੋਂ ਪੈਸੇ ਮੰਗਣ ਦਾ ਕੇਸ bhana sidhu ਦੇ ਉੱਤੇ ਬਣਦਾ, ਜਿਸ ਨੂੰ ਲੈ ਕੇ ਹੁਣ ਤੱਕ ਵਿਵਾਦ ਚੱਲਦਾ ਰਹਿੰਦਾ। ਪਰ ਉਸ ਤੋਂ ਬਾਅਦ ਪਟਿਆਲਾ ਪੁਲਿਸ ਨੇ bhana sidhu ਨੂੰ ਹਿਰਾਸਤ ਦੇ ਵਿੱਚ ਲੈ ਲਿਆ ਔਰ ਇਸ ਮਾਮਲੇ ਨੂੰ ਲੈ ਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ। ਭਾਨੇ ਸਿੱਧੂ ਦੇ ਉੱਤੇ ਇਲਜ਼ਾਮ ਨੇ ਸੋਨੇ ਦੀ ਚੇਨ ਖੋਹ ਕੇ ਭੱਜਣ ਦੇ। ਦੱਸ ਦਈਏ ਕਿ ਪਿੰਡ ਤੇਜਪੁਰ ਪਟਿਆਲਾ ਦੇ ਵਿੱਚ ਇੱਕ ਝਗੜਾ ਹੋਇਆ ਸੀ, ਲੰਘੇ ਸਾਲ ਇਹ ਝਗੜਾ ਹੋਇਆ ਸੀ। ਇਸ ਮਾਮਲੇ ਦੇ ਵਿੱਚ ਸ਼ਿਕਾਇਤਕਰਤਾ ਨੇ ਇਲਜ਼ਾਮ ਲਾਏ ਸੀ ਕਿ ਗੱਡੀ ਦੇ ਵਿੱਚ ਕੁਝ ਲੋਕਾਂ ਨੇ ਉਸ ਨੂੰ ਘੇਰ ਲਿਆ ਸੀ ਔਰ ਉਸ ਤੋਂ ਬਾਅਦ ਉਸ ਦੀ ਕੁੱਟਮਾਰ ਕੀਤੀ। ਕੁੱਟਮਾਰ ਕਰਨ ਤੋਂ ਬਾਅਦ ਉਸ ਦੀ ਸੋਨੇ ਦੀ ਚੇਨ ਖੋਹ ਕੇ ਫਰਾਰ ਹੋ ਗਏ ਔਰ ਇਹਨਾਂ ਲੋਕਾਂ ਦੇ ਵਿੱਚ ਭਾਨੇ ਸਿੱਧੂ ਨੂੰ ਉਸ ਨੇ ਪਛਾਣ ਲਿਆ। ਇਹਨਾਂ ਇਲਜ਼ਾਮਾਂ ਦੇ ਤਹਿਤ ਭਾਨੇ ਸਿੱਧੂ ਦੇ ਖਿਲਾਫ ਵੱਖ-ਵੱਖ ਧਾਰਾਵਾਂ ਦੇ ਤਹਿਤ ਇੱਕ ਹੋਰ ਮਾਮਲਾ ਦਰਜ ਹੁੰਦਾ ਹੈ ਤੇ ਉਸੇ ਦੇ ਤਹਿਤ ਕਾਰਵਾਈ ਕਰ ਦਿੱਤੀ ਜਾਂਦੀ ਹੈ। ਖੈਰ, ਇਹਨਾਂ ਮਾਮਲਿਆਂ ਦੇ ਚੱਲਦੇ ਲੰਘੇ ਦਿਨ ਜਦੋਂ bhana sidhu ਨੂੰ ਮਲੇਰਕੋਟਲਾ ਤੋਂ ਗ੍ਰਿਫਤਾਰ ਕੀਤਾ ਜਾਂਦਾ ਹੈ ਦੁਬਾਰਾ, ਤੇ ਉਸ ਤੋਂ ਬਾਅਦ ਹੁਣ ਭਾਨੇ ਸਿੱਧੂ ਦਾ ਭਰਾ ਸਾਹਮਣੇ ਆਇਆ। ਭਾਨੇ ਸਿੱਧੂ ਦਾ ਭਰਾ ਤੇ ਕੋਟਦੂਨਾ ਤੋਂ ਸਰਪੰਚ ਸਾਹਮਣੇ ਆ ਕੇ ਕੁਝ ਗੱਲਾਂ ਕਰਦੇ ਨਜ਼ਰ ਆ ਰਹੇ ਨੇ, ਵੱਡੇ ਖੁਲਾਸੇ ਕਰਦੇ ਨਜ਼ਰ ਆ ਰਹੇ ਨੇ। ਆਖਿਰ ਬੋਲੇ ਕੀ ਨੇ, ਆਓ ਸੁਣਾ ਦਿੰਦੇ।
ਵਕੀਲ ਸਾਹਿਬ ਨੂੰ ਲੈ ਕੇ ਗਏ ਉੱਥੇ, ਜੇਲ੍ਹ ਵਾਲਿਆਂ ਨੇ ਇਨਫੋਰਮੇਸ਼ਨ ਦਿੱਤੀ ਹੈ ਸਾਨੂੰ ਕਿ ਬਾਈ ਨੂੰ ਉੱਥੋਂ 11 ਵਜੇ ਪ੍ਰੋਡਕਸ਼ਨ ਵਾਰੰਟਾਂ 'ਤੇ ਕੋਈ ਇੱਥੇ ਪਟਿਆਲੇ ਸਦਰ ਥਾਣੇ ਦੇ ਵਿੱਚ ਪਰਚਾ ਦਰਜ ਕਰਾਇਆ ਹੈਗਾ। ਉਹ 'ਤੇ ਆ 379 ਬੀ ਤੇ ਆਹ ਧਾਰਾ ਲਾਈਆਂ ਨੇ 332, 23, 34, 300 ਤੇ 506 ਤੇ 34 ਇਹ IPS ਆ ਧਾਰਾ, ਇਹ ਤੁਹਾਨੂੰ ਦੇ ਦਾਂਗੇ ਇਹਦੀ ਆਪਣੀ FIR ਦੀ ਕਾਪੀ ਤੇ ਲਾਈਆਂ ਗਈਆਂ ਨੇ।
332 ਆ 23 ਤੇ 323 ਦਿਖਾ ਦਿਓ।
ਤੇ ਤੁਹਾਨੂੰ ਪਤਾ ਹੀ ਹੈ ਕਿ ਹੁਣ ਇਹਦਾ ਇੱਕ ਤਰ੍ਹਾਂ ਦੀ ਪਰਸਨਲ ਦੁਸ਼ਮਣੀ ਕੱਢਣ ਵਾਲਾ ਕੰਮ ਹੋਇਆ ਪਿਆ ਜੀ। ਠੀਕ ਹੈ ਜੇ ਇੱਕ ਪਰਚਾ ਕਰਾਤਾ ਸੀ, ਇੱਕ ਹੈ ਸੁਣਨ 'ਚ ਗੱਲਾਂ ਆ ਰਹੀਆਂ ਨੇ ਕਿ ਕੁਛ ਨਾ ਕਸਰ ਰਹਿ ਗਈ ਲੁਧਿਆਣੇ, ਜਿਹੜੀ ਹੁਣ ਸਰਕਾਰ ਹੋਰ ਕਢਾਉਣਾ ਚਾਹੁੰਦੀ ਹੈ।
ਹਾਂ, ਇਹ ਕੋਈ FIR ਦਾ ਪਤਾ ਲੱਗਿਆ ਕਿਸਨੇ ਕਰਾਈ ਹੈ, ਕਦੋਂ ਹੋਈ ਹੈ,
ਇਹ ਕੋਈ ਇੱਥੇ ਬਾਬਾ ਦੀਪ ਸਿੰਘ ਨਗਰ ਦਾ ਰਹਿਣ ਵਾਲਾ ਜੀ ਕੋਈ, ਇਹਦਾ ਨਾਮ ਹੈ ਸੁਖਦੇਵ ਸਿੰਘ ਹੈ,
ਸੁਖਦੇਵ ਸਿੰਘ।
ਕਦੋਂ ਹੋਈ ਹੈ?
ਸੁਖਦੇਵ ਸਿੰਘ। ਇਹ ਹੈ ਤਾਂ FIR ਇਹ 20 ਤਰੀਕ ਦੀ ਹੈ ਜੀ, 20 ਤਰੀਕ ਦੀ ਕੱਟੀ ਹੋਈ ਹੈ FIR।
ਵੀ ਇਸ ਮਹੀਨੇ ਦੀ?
ਹਾਂਜੀ ਹਾਂ, ਮੇਰੇ ਇਹ ਇੱਕੋ ਮੈਨੂੰ ਲੱਗਦਾ FIR ਇੱਕੋ ਦਿਨ ਦੋ FIR ਕੱਟੀ।
ਕੀ ਕਾਰਨ ਕੀ ਪਤਾ ਲੱਗਿਆ ਇਸ FIR ਦਾ?
ਕਾਰਨ ਤਾਂ ਕਹਿੰਦੇ ਇਹਦਾ ਕਹਿੰਦੇ ਲੁੱਟ ਖੋਹ ਕਰੀ ਜੀ। ਤੁਹਾਨੂੰ ਲੱਗ ਰਿਹਾ ਹੈ ਕਿ ਕੋਈ ਲੁੱਟ ਖੋਹ ਵਾਲਾ ਕੋਈ ਇਹੋ ਜਿਹਾ ਕੋਈ ਸਿਸਟਮ ਕਰ ਸਕਦਾ bhana sidhu?
ਚੈਨੀ ਖੋਹੀ।
ਜਾਂ ਮੈਂ ਲੋਕਾਂ ਨੂੰ ਵੀ ਇਹ ਸਵਾਲ ਕਰਨਾ ਚਾਹੁੰਦਾ ਕਿ ਸਾਡਾ ਜਿਹੜਾ ਸਿਸਟਮ ਹੈ ਅਸੀਂ ਚਲਾਉਂਦੇ ਹਾਂ, ਸਾਡਾ ਅਸੀਂ ਪੰਜਾਬ ਦੇ ਪਹਿਲੇ ਨੰਬਰ ਦੇ ਯੂਟਿਊਬਰ ਹੈ। ਜਦੋਂ ਪੰਜਾਬ ਦੇ ਲੋਕਾਂ ਨੂੰ YouTube ਬਾਰੇ ਨਹੀਂ ਪਤਾ ਸੀਗਾ, ਹਰ ਇੱਕ ਯੂਥ, ਤੁਸੀਂ ਜਿਹੜੇ ਜਿੰਨੇ ਵੀ ਯੂਟਿਊਬਰ ਨੇ ਪੰਜਾਬ ਦੇ ਵਿੱਚ ਜਿਹੜੇ ਪੰਜਾਬੀ 'ਚ ਕੰਟੈਂਟ ਬਣਾਉਂਦੇ ਨੇ, ਤੁਸੀਂ ਉਹਨਾਂ ਨੂੰ ਔਨ ਰਿਕਾਰਡ ਜਾ ਕੇ ਪੁੱਛ ਵੀ ਸਕਦੇ ਹੋ ਕਿ ਤੁਹਾਨੂੰ YouTube 'ਤੇ ਚੈਨਲ ਬਣਾਉਣਾ, ਵੀਡੀਓ ਪਾਉਣੀਆਂ, ਇਨਕਮ ਕਿਵੇਂ ਆਉਂਦੀ ਹੈ, ਕਿਹਨੇ ਸਿਖਾਇਆ? ਸਾਡੀ YouTube monetise ਆ, ਸਾਡਾ ਸਨੈਪਚੈਟ ਮੋਨੋਟਾਈਜ਼ ਆ, ਸਾਡਾ ਇੰਸਟਾਗ੍ਰਾਮ ਮੋਨੋਟਾਈਜ਼ ਆ, ਸਾਡੀ ਫੇਸਬੁੱਕ ਮੋਨੋਟਾਈਜ਼ ਆ, ਸਾਨੂੰ ਚਾਰੇ ਪਾਸੇ ਇਨਕਮ ਆਉਂਦੀ ਹੈ। ਅਸੀਂ ਆਪਦੀ ਮਿਹਨਤ ਕਰਦੇ ਹਾਂ, ਕੰਟੈਂਟ ਬਣਾਉਂਦੇ ਹਾਂ, ਜੋ ਵੀ ਹੈ, ਜੋ ਪਹਿਲਾਂ ਸਾਡੇ CM ਸਾਹਿਬ ਵੀ ਕਰਦੇ ਰਹੇ ਨੇ।
ਏਜੰਟਾਂ ਦੇ ਪੈਸੇ ਵਾਪਸ ਦਵਾਉਣਾ ਲੋਕਾਂ ਨੂੰ ਇਹ ਭਾਰੀ ਪੈ ਗਈ bhana sidhu ਨੂੰ?
ਭਾਰੀ ਨਹੀਂ ਪਏ ਬਾਈ ਜੀ, ਬੋਝ ਬਣ ਕੇ ਥੱਲੇ ਦਬ ਨੱਪ ਰਹੇ ਨੇ। ਇੱਕ ਏਜੰਟਾਂ ਦੇ ਪੈਸੇ ਬਣਾਉਣ ਮੜਵਾਉਣੇ ਅਤੇ ਲੋਕਾਂ ਦੀ ਆਵਾਜ਼ ਉਠਾਉਣੀ ਸਾਡੀ ਫੈਮਿਲੀ ਨੂੰ ਅਤੇ ਸਾਨੂੰ ਅਤੇ ਬਾਈ ਨੂੰ, ਇਹ ਮੰਨ ਲਓ ਕਿ ਸਾਡੇ ਉੱਤੇ ਇੱਕ ਵੱਡੇ ਪਹਾੜ ਦੀ ਤਰ੍ਹਾਂ ਸਾਨੂੰ ਨੀਚੇ ਕੁਚਲ ਰਹੀ।
ਇਸ ਦੌਰਾਨ ਜਦੋਂ ਤੋਂ ਹਿਰਾਸਤ ਦੇ ਵਿੱਚ ਹੈ bhana sidhu, ਕਦੋਂ ਕੋਈ ਤੁਹਾਡੀ ਗੱਲਬਾਤ ਹੋਈ bhana sidhu ਦੇ ਨਾਲ? ਕੋਈ ਦੱਸਿਆ ਕਿ ਕਿਵੇਂ ਪੁਲਿਸ ਟਰੀਟ ਕਰ ਰਹੀ ਹੈ, ਕਿਸ ਤਰ੍ਹਾਂ?
ਨਹੀਂ ਦੇਖੋ, ਜੋ ਲੁਧਿਆਣਾ 'ਚ ਸੀਗਾ, ਲੁਧਿਆਣਾ 'ਚ ਜੋ ਕੁਛ ਹੋਇਆ ਉਹ ਸਾਰੀ ਮੀਡੀਆ ਦੇ ਵਿੱਚ ਆਈ ਗਿਆ, ਉਹ ਪਤਾ ਹੀ ਹੈ ਸਾਰੇ ਜਣਿਆਂ ਨੂੰ ਕਿ ਉੱਥੇ ਕੀ ਕੁਛ ਹੋਇਆ। ਅਤੇ ਹੁਣ ਪਟਿਆਲਾ ਦੇ ਵਿੱਚ ਸਾਨੂੰ ਕੋਈ ਇਨਫੋਰਮੇਸ਼ਨ ਨਹੀਂ। ਸਵੇਰੇ 11 ਵਜੇ ਦਾ ਕਹਿੰਦੇ ਜੇਲ੍ਹ ਤੋਂ ਲੈ ਕੇ ਆਏ ਹੋਏ ਨੇ। ਮੈਨੂੰ ਉਹਦੇ ਬਾਰੇ ਕੋਈ ਪਤਾ ਨਹੀਂ ਕੀ ਹੋਇਆ ਕੀ ਨਹੀਂ ਹੋਇਆ, ਉਹਦੇ ਬਾਰੇ ਮੈਨੂੰ ਕੁਛ ਵੀ ਨਹੀਂ ਪਤਾ
ਹੁਣ ਕੁਝ ਪਤਾ ਲੱਗ ਪਾਇਆ ਕਿ ਹਲੇ ਪਟਿਆਲਾ ਦੇ ਵਿੱਚ ਕਿੱਥੇ ਰੱਖਿਆ ਗਿਆ, ਕੀ ਗੱਲ ਹੋਈ ਹੈ, ਕਿਵੇਂ, ਕਿਹੜੀ ਪੁਲਿਸ ਲੈ ਕੇ ਆਈ ਹੈ, ਕੀ ਹੋਇਆ?
ਨਾ ਜੀ। ਦੇਖੋ, ਮੈਂ ਸੁਣਨ 'ਚ ਆਇਆ ਜਿਹੜੇ ਮੇਰੇ ਦੋ ਚਾਰ ਮਿੱਤਰ ਨੇ, ਉਹ ਕਹਿੰਦੇ ਵੀ ਪਰਚਾ ਵੀ ਖੁੱਲ੍ਹਾ ਹੈ, ਤੈਨੂੰ ਵੀ ਉਡਾਉਣਗੇ, ਪੰਜ ਚਾਰ ਜਣਿਆਂ ਨੂੰ ਤੁਹਾਨੂੰ ਹੋਰ ਵੀ ਜਿੱਦਾਉਣਗੇ ਵਿੱਚ, ਠੀਕ ਹੈ। ਅਤੇ ਜੋ ਦੋ ਚਾਰ ਬੰਦੇ ਸਾਡੇ ਗਏ ਆ, ਮੈਂ ਪੰਚਾਇਤ ਗਈ ਆ ਸਾਡੀ ਪਿੰਡ ਦੀ, ਉਹਨਾਂ ਨੇ ਪਹਿਲਾਂ ਸਦਰ 'ਚ ਪਤਾ ਕੀਤਾ, ਉਹ ਕਹਿੰਦੇ CI ਲੈ ਗਏ, CI ਪਤਾ ਕੀਤਾ, ਕਹਿੰਦੇ ਸਦਰ 'ਚ ਲੈ ਗਏ। ਬਸ ਆਹੀ ਉਹ ਉੱਥੇ ਫਿਰ ਸਦਰ 'ਚ ਗਏ, ਉਹ ਕਹਿੰਦੇ ਜੀ ਪੁਨਰਹੇੜੀ ਚੌਂਕੀ 'ਚ ਲੈ ਗਏ। ਕੋਈ ਮਾਮਲਾ ਸਮਝ ਨਹੀਂ ਆ ਰਿਹਾ ਬਾਈ ਕੀ ਹੋਇਆ।
ਹੁਣ ਗੱਲਬਾਤ ਹੋ ਪਾਈ ਤੁਹਾਡੀ ਕੀ ਕੁਝ ਕੱਟ ਕਰਨ ਜਾ ਰਹੇ ਨੇ ਜਾਂ ਕਿਵੇਂ? ਕਿਉਂਕਿ lakha sidhana ਲਗਾਤਾਰ ਉਸ ਦੇ ਹੱਕ ਦੇ ਵਿੱਚ ਬੋਲ ਰਿਹਾ।
29 ਤਰੀਕ ਦਾ ਇਕੱਠ ਸਾਡਾ ਰੱਖੀ ਹੋਇਆ ਜੀ। ਬਾਕੀ ਉਦੋਂ ਪਹਿਲਾਂ ਵੀ ਜੋ ਵੀ ਜਥੇਬੰਦੀਆਂ ਵੀ ਸਾਡੇ ਨਾਲ ਨੇ, ਪੰਜਾਬ ਆਪਣਾ ਸੰਯੁਕਤ ਮੋਰਚੇ ਵੱਲੋਂ ਵੀ ਮੀਟਿੰਗ ਹੋਈ ਸੀ ਰੋਪੜ, ਉਹਨਾਂ ਨੇ ਵੀ ਸਾਨੂੰ ਭਰੋਸਾ ਦਿਵਾਇਆ ਕਿ ਅਸੀਂ ਤੁਹਾਡੇ ਨਾਲ ਹਾਂ। ਅੱਜ 26 ਤਰੀਕ ਦਾ ਟਰੈਕਟਰ ਮਾਰਚ ਕੁਛ ਉਹਨਾਂ ਦੇ ਇੱਕ ਦੋ ਪ੍ਰੋਗਰਾਮ ਨੇ, ਉਹਨਾਂ ਨੇ ਕਹਿ ਸੁਣ ਕੇ ਹੀ 29 ਤਰੀਕ ਦਾ ਮੰਨ ਲਓ ਪ੍ਰੋਗਰਾਮ ਰਖਾਇਆ ਸੀ, ਵੱਡੀ ਕਾਲ ਦਿੱਤੀ ਸੀ ਇਨਸਾਫ ਪਸੰਦ ਲੋਕਾਂ ਨੂੰ, ਸਾਰੀਆਂ ਜਥੇਬੰਦੀਆਂ ਨੂੰ, ਜਿੰਨੇ ਵੀ ਲੋਕ ਨੇ ਉਹਨਾਂ ਨੇ ਉਹਨੂੰ ਕਾਲ ਦਿੱਤੀ ਸੀ ਕਿ ਤੁਸੀਂ ਆਓ ਕਿ ਆਪਾਂ ਵੱਧ ਤੋਂ ਵੱਧ ਇਕੱਠ ਕਰਕੇ ਇਹ ਸਰਕਾਰ ਦੇ ਜਿਹੜੇ ਇਹ ਨੀਤੀਆਂ 'ਤੇ ਉਤਰੀ ਹੈ ਇਹਨਾਂ ਨੂੰ ਨੱਥ ਪਾਈਏ।
ਕੋਈ ਸਿਆਸੀ ਬੰਦਿਆਂ ਨਾਲ ਵੀ ਗੱਲਬਾਤ ਹੋਈ ਹੈ ਤੁਹਾਡੀ ਹਾਲੇ ਤੱਕ?
ਸਿਆਸੀ ਬੰਦਿਆਂ ਨਾਲ ਕੀ ਗੱਲਬਾਤ ਕਰਨੀ ਹੈ ਬਾਈ ਜੀ? ਸਿਆਸੀ
ਕਿਸੇ ਵਿਰੋਧੀ ਧਿਰ ਦੇ ਨੇਤਾ ਨੇ ਫੋਨ ਕੀਤਾ ਹੋਵੇ ਕਿ ਅਸੀਂ ਤੁਹਾਡੇ ਨਾਲ ਖੜਦੇ, ਕਿਉਂਕਿ ਹਰ ਕੋਈ ਹਮਾਇਤ ਕਰ ਰਿਹਾ ਹਾਲੇ ਤੁਹਾਡੀ।
ਵਿਰੋਧੀ ਧਿਰ ਦੇ ਨੇਤਾ, ਦੇਖੋ ਜੀ, ਮੇਰੀ ਗੱਲ ਕਿਸੇ ਨਾਲ ਨਹੀਂ ਹੋਈ ਔਨ ਰਿਕਾਰਡ, ਬਾਕੀ ਚੱਲ ਸਭ ਰਹੇ ਨੇ। ਕਿਉਂ ਦੇਖੋ ਜੀ, ਵਿਰੋਧੀ ਧਿਰ ਦਾ ਨੇਤਾ ਹੋਵੇ ਤੇ ਸੱਤਾ ਧਿਰ ਦਾ ਨੇਤਾ ਹੋਵੇ, ਦਿਲ ਹਰ ਇੱਕ ਦੇ ਕੋਲੇ ਆ, ਦਿਲ ਹਰ ਇੱਕ ਦੇ ਕੋਲੇ ਆ। ਦੇਖੋ ਜਿਹੜਾ ਵੀ ਬੰਦਾ, ਹੁਣ ਤੁਸੀਂ ਵੀ ਆਏ ਹੋ ਬਾਈ ਜੀ, ਤੁਸੀਂ ਇੱਕ ਇਨਸਾਨੀਅਤ ਦੇ ਨਾਂ 'ਤੇ ਆਏ ਹੋ। ਜਿਹੜਾ ਵੀ ਜੇ ਤਾਂ ਬੰਦਾ ਉਹੀ ਬੁੱਚੜਖਾਨੇ ਦੇ ਉੱਤਰ ਕੇ, ਦੇਖੋ ਉਹਦਾ ਤਾਂ ਕੁਛ ਆਪਾਂ ਕਹਿ ਨਹੀਂ ਸਕਦੇ, ਪਰ ਦਿਲ ਤਾਂ ਹਰ ਇੱਕ ਕੋਲੇ ਆ, ਚਾਹੇ ਸੱਤਾਧਰ ਨੇ ਠੀਕ ਹੈ ਨੇਤਾ ਨੇ, ਚਾਹੇ ਵਿਰੋਧੀ ਧਿਰ ਦੇ ਨੇਤਾ ਨੇ, ਜਿਹਦਾ ਦਿਲ ਮੱਚਣਾ ਉਹਦਾ ਮੱਚਦਾ ਹੀ ਹੈ।
ਹੁਣ ਇਹਦਾ
ਜੇ ਕਈ ਉਲਟ ਜਿਹੜੇ ਵਿਰੋਧੀ ਧਿਰ ਵਾਲੇ ਨੇ ਉਹ ਵੀ ਲੱਗ ਰਹੇ ਨੇ।
ਕੀ ਲੱਗਦਾ ਸਰਕਾਰ ਨੀਵੇਂ ਪੱਧਰ ਤੇ ਆ ਗਈ ਬਹੁਤ ਜ਼ਿਆਦਾ?
ਨੀਵੇਂ ਪੱਧਰ ਤੇ ਕੀ ਬਾਈ ਜੀ, ਮੈਨੂੰ ਐਂ ਲੱਗਦਾ ਵੀ ਜਮੀ ਥੱਲੇ ਡਿੱਗ ਗਈ ਸਰਕਾਰ। ਸਰਕਾਰ ਇੰਨਾ ਤਾਂ ਇਹ ਸੋਚ ਲਓ ਕਿ ਇੱਕ ਮੈਂ ਕਹਿੰਦਾ ਕੋਈ ਆਹ ਸਰਪੰਚ ਸਾਹਿਬ ਖੜ੍ਹੇ ਨੇ ਸਾਡੇ ਪਿੰਡ ਦੇ, ਮੈਂ ਕਹਿੰਦਾ ਜਦੋਂ ਆਪਾਂ ਪਿੰਡ 'ਚ 100 ਲੜਾਈਆਂ ਪੜਾਈਆਂ ਹੋ ਜਾਂਦੀਆਂ, ਕੁਛ ਵੀ ਹੋ ਜਾਂਦਾ, ਇੱਥੇ ਤੱਕ ਤਾਂ ਸਰਪੰਚ ਵੀ ਨਹੀਂ ਗਿਰਦਾ। ਤੁਸੀਂ ਇਹ ਹਿਸਾਬ ਲਾ ਲਓ ਕਿ CM ਸਾਹਿਬ ਦਾ ਤਾਂ ਲੈਵਲ ਹੀ ਬਹੁਤ ਉੱਚਾ ਹੈ।
ਹੁਣ ਲੇਟੈਸਟ ਇਨਫੋਰਮੇਸ਼ਨ ਕੀ ਹੈ? 2 ਦਿਨ ਦਾ ਰਿਮਾਂਡ ਕਿਹਾ ਜਾ ਰਿਹਾ, 2 ਦਿਨ ਦਾ ਰਿਮਾਂਡ ਤੱਕ ਕੀ ਕੀ ਕਾਰਵਾਈ ਕਰੋਗੇ? ਕੋਰਟ 'ਚ ਜਾਓਗੇ?
ਰਿਮਾਂਡ 29 ਤਰੀਕ ਤੱਕ ਆ ਜੀ, ਮੈਨੂੰ 2 ਦਿਨ ਬਾਰੇ ਨਹੀਂ ਮੈਨੂੰ ਕੁਛ ਪਤਾ। ਦੇਖੋ 29 ਤਰੀਕ ਤੱਕ ਮੇਰੇ ਹਿਸਾਬ ਨਾਲ ਮੈਨੂੰ ਜਿੱਥੇ ਤੱਕ ਪਤਾ ਲੱਗਿਆ, ਸਾਡੇ ਵਕੀਲ ਸਾਹਿਬ ਨੇ ਦੱਸਿਆ ਕਿ 29 ਤਰੀਕ ਤੱਕ ਦਾ ਰਿਮਾਂਡ।
ਹਾਂ। ਹਾਂ।
ਮੇਰਾ ਨਾਮ ਸਰਬਜੀਤ ਸਿੰਘ ਹੈ ਜੀ, ਪਿੰਡ ਕੋਟਦੁੰਨਾ, ਮੈਂ ਮੌਜੂਦਾ ਸਰਪੰਚ ਹਾਂ ਕੋਟਦੁੰਨੇ ਜੀ।
ਸਰਪੰਚ ਸਾਹਿਬ, ਕਿਵੇਂ ਵੇਖਿਆ ਜਾਵੇ ਜੀ ਕਿ ਭਾਨਾ ਸਿੱਧੂ ਨੇ ਇੱਕ ਹੋਰ FIR ਜਿਹੜੀ ਉਹ ਸਾਹਮਣੇ ਆਈ ਹੈ ਕਿ ਚੈਨੀ ਖੋਹਣ ਦੇ ਮਾਮਲੇ ਦੇ ਵਿੱਚ ਪਟਿਆਲਾ ਪੁਲਿਸ ਨੇ ਹਿਰਾਸਤ ਦੇ ਵਿੱਚ ਲਿੱਤਾ?
ਮਨ ਇੰਨਾ ਦੁਖੀ ਹੈ ਜੀ, ਅੱਜ ਸਾਨੂੰ 5 ਦਿਨ ਹੋ ਗਏ ਅਸੀਂ ਰੋਟੀ ਨਹੀਂ ਖਾ ਕੇ ਦੇਖੀ। ਇੱਕ ਸਾਡੇ ਨਿੱਕੇ ਨਿੱਕੇ ਮਾਸੂਮ ਬੱਚਿਆਂ ਤੇ ਐਡਾ ਅਤਿਆਚਾਰ ਸਰਕਾਰ ਕਰ ਰਹੀ ਹੈ, ਸਾਥੋਂ ਬੋਲ ਨਹੀਂ ਨਿਕਲ ਰਿਹਾ। ਅਸੀਂ ਗੱਡੀਆਂ, ਜਦੋਂ ਸਾਨੂੰ ਪਤਾ ਲੱਗਿਆ, ਅਸੀਂ ਲੁਧਿਆਣਾ ਅਦਾਲਤ ਦੇ ਵਿੱਚੋਂ ਸਾਰਾ ਕੰਮ A to Z ਕਰਾ ਕੇ, ਵਕੀਲ ਸਾਹਿਬ ਸਾਡੇ ਨਾਲ ਸੀ। ਸਾਡੇ ਚਿਹਰੇ ਤੇ ਇਹ ਰੌਣਕ ਸੀ ਵੀ ਸਾਡਾ ਹੀਰਾ ਅੱਜ ਸਾਡੇ ਪਿੰਡ ਜਾਊਗਾ, ਪਰ ਪਿੰਡ ਜਾਣ ਦੀ ਬਜਾਏ ਉਹਨੂੰ ਪਟਿਆਲਾ ਲਿਆ ਕੇ ਇੱਕ ਚੈਨੀ ਖੋਹਣ ਦਾ ਉੱਤੇ ਪਰਚਾ ਦਿੱਤਾ ਗਿਆ, ਧਾਰਾਂ ਲਾ ਕੇ ਵੀ ਉਹ ਕਿਤੇ ਬਾਹਰ ਨਾ ਆ ਜਾਏ। ਠੀਕ ਹੈ, ਮੈਂ ਇਹ ਏਡੀਆਂ ਗਿਰੀਆਂ ਹੋਈਆਂ ਸਰਕਾਰਾਂ, ਪਹਿਲਾਂ ਦੀਪ ਸਿੱਧੂ ਮਰਵਾਤਾ, ਫਿਰ ਆਪਣਾ ਮੂਸੇ ਵਾਲਾ ਬਾਈ ਮਰਵਾਤਾ, ਫਿਰ ਸੰਦੀਪ ਮਰਵਾਤਾ, ਪਰ ਸਾਡਾ ਜਿਹੜਾ ਮਨ ਆ ਬਾਈ ਬਹੁਤ ਡੋਲ ਰਿਹਾ ਵੀ ਕਿਤੇ ਸਾਡਾ ਹੀਰਾ ਸਾਡੇ ਕੋਲੋਂ ਵਗ ਨਾ ਜਾਵੇ। ਸਵੇਰ ਦੀ ਬਾਈ ਕੱਲੀ ਚਾਹ ਪੀਤੀ ਹੋਈ ਆ, ਸਵੇਰ ਦੇ ਨਿਕਲੇ ਹੋਏ ਆ 4 ਵਜੇ ਦੇ, ਪਰ ਸਾਡਾ ਮਨ ਡੋਲਦਾ ਸੀ ਵੀ ਸਰਕਾਰਾਂ ਨੇ ਸਾਨੂੰ ਸਾਡਾ ਹੀਰਾ ਛੇਤੀ ਦੇਣਾ ਨਹੀਂ। ਜਿਹੜੀਆਂ ਆਹ ਧਾਰਾਂ ਲਾਈਆਂ ਇਹਨਾਂ ਨੇ 323, 341, ਜਿਹੜੀ 379 ਬੀ ਲਾਈ ਆ, ਇਹਦੇ ਵਿੱਚ ਛੇਤੀ ਬੇਲ ਨਹੀਂ ਹੁੰਦੀ, ਘੱਟ ਤੋਂ ਘੱਟ 3 ਮਹੀਨੇ ਤੋਂ ਪਹਿਲਾਂ ਇਹਦੀ ਬੇਲ ਨਹੀਂ ਹੈਗੀ।
ਨਾਨ ਬੇਲੇਬਲ ਧਾਰਾ ਲਾ ਕੇ ਫਸਾਉਣ ਦੀ ਸਾਜ਼ਿਸ਼ ਹੈ ਸਰਕਾਰ ਦੀ?
ਸਾਹਮਣੇ ਆ ਜੀ ਸਭ ਦੇ, ਹਨਾ, ਸਾਰੇ ਲੋਕਾਂ ਦੇ ਸਾਹਮਣੇ ਆ। ਲੋਕਾਂ ਨੂੰ ਇਹੀ ਅਪੀਲ ਕਰਦੇ ਆ ਵੀ ਮਗਰੋਂ ਭੋਗ ਤੇ ਇਕੱਠ ਕਰਨ ਦਾ, ਮੂਸੇ ਵਾਲੇ ਦੇ ਬਾਈ ਦੇ ਜਿੱਦੇ ਭੋਗ ਸੀਗਾ, ਅਸੀਂ ਉਹਦੇ ਵਿੱਚ ਖੁਦ ਸ਼ਾਮਲ ਸੀ, ਜਾ ਕੇ ਅਸੀਂ ਜਿਹੜਾ ਸਾਰਾ ਪ੍ਰੋਗਰਾਮ ਆਰੰਭਿਆ ਸੀਗਾ, ਪਰ ਉੱਥੇ ਲੋਕਾਂ ਨੂੰ ਮੱਥਾ ਟੇਕਣਾ ਨਹੀਂ ਮਿਲਿਆ। ਪਰ ਉਹ ਮੱਥਾ ਟੇਕਣਾ ਨਹੀਂ ਮਿਲਿਆ, ਐਡਾ ਜ਼ਿਆਦਾ ਭਾਰੀ ਇਕੱਠ ਹੋ ਗਿਆ। ਮਗਰੋਂ ਇਕੱਠ ਕਰਨ ਦਾ ਲੋਕਾਂ ਨੂੰ ਇਹੀ ਬੇਨਤੀ ਕਰਦਾ ਵੀ ਮਗਰੋਂ ਇਕੱਠ ਕਰਨ ਦਾ ਕੋਈ ਫਾਇਦਾ ਨਹੀਂ, ਮਗਰੋਂ ਫੁੱਲਾਂ ਤੇ ਜਾਣ ਦਾ ਕੋਈ ਫਾਇਦਾ ਨਹੀਂ। ਆਹੀ ਹੀਰਾ ਜੇ ਸਾਡਾ ਸਾਥੋਂ ਗੁੰਮ ਗਿਆ, ਸਾਥੋਂ, ਮੈਂ ਕਹਿੰਦਾ ਵੀ ਇਦੂੰ ਵੱਡਾ ਪਾਪ ਹੋਰ ਕੋਈ ਹੋਣਾ ਨਹੀਂ।
ਠੀਕ।
ਬਸ ਆਹੀ ਕਹਿਣਾ ਜੀ, ਇਹ ਤੋਂ ਬਾਅਦ ਬੋਲਿਆ ਨਹੀਂ ਜਾਂਦਾ। ਬੇਨਤੀ ਹੈ ਸਾਰਿਆਂ ਨੂੰ।
ਭਾਨਾ ਸਿੱਧੂ ਦੇ ਪਿੰਡ ਦਾ ਕੀ ਮਾਹੌਲ ਹੈ ਇਸ ਸਮੇਂ ਜੀ?
ਪਿੰਡ ਦੇ ਵਿੱਚ ਜੀ ਐ ਮੰਨ ਲਓ ਸਾਰਾ ਪਿੰਡ, ਸਾਡਾ ਜਿਹੜਾ ਪਿੰਡ ਆ ਬਹੁਤ ਸ਼ਾਨਦਾਰ ਪਿੰਡ ਆ, ਨਾ ਸਾਡੇ ਕੋਈ ਪਾਰਟੀ ਬਾਜੀ ਹੈ, ਠੀਕ ਹੈ। ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਲੋਕ, ਮੈਂ ਕਹਿੰਦਾ ਜਿੱਦੇ ਦਾ ਵੀਰ ਚੱਕਿਆ ਹੋਇਆ, ਰਾਤ ਜਦੋਂ ਸਾਨੂੰ ਪਤਾ ਲੱਗਿਆ ਅਸੀਂ ਲੱਡੂ ਵੀ ਵੰਡਾਂਗੇ ਜਾਂ ਸਾਡਾ ਭਾਈ ਆਊਗਾ, ਜਦੋਂ ਰਾਤ ਸਾਨੂੰ ਸਰਕਾਰਾਂ ਨੇ ਲਾਰੇ ਲਾ ਕੇ ਵੀ ਮਾਹੌਲ ਖਰਾਬ ਹੋ ਗਿਆ, ਮਾਹੌਲ ਖਰਾਬ ਹੋ ਜਾਊਗਾ ਜੇ ਤੁਸੀਂ ਅੱਜ ਲੈ ਕੇ, ਤੁਸੀਂ ਸਵੇਰੇ ਤੁਹਾਨੂੰ 11 ਵਜੇ ਨੂੰ ਦਿੱਤਾ। ਸਾਡਾ ਜਿਹੜਾ ਉਹ ਤਾਮਾ ਜਾਮਾ ਸੀ ਉਹ ਐਂ ਰਹਿ ਗਿਆ। ਅੱਜ ਉਹੀ ਉਸੇ ਤਰ੍ਹਾਂ ਹੀ ਅਸੀਂ ਅੱਜ ਤਾਮਾ ਜਾਮਾ ਫੇਰ ਬਣਿਆ ਵੀ ਸਾਡਾ ਭਾਈ ਆਊਗਾ, ਸਾਡਾ ਹੀਰਾ ਆਊਗਾ, ਪੰਜਾਬ ਦਾ ਹੀਰਾ ਆਊਗਾ, ਅਸੀਂ ਯਾਰ ਲੱਡੂ ਵੰਡਾਂਗੇ, ਸਾਡਾ ਭਰਾ ਸਾਡੇ ਘਰੇ ਆਊਗਾ। ਅੱਜ ਪਿੰਡ ਕੋਟਦੁੰਨੇ ਜਾਣ ਦੀ ਬਜਾਏ ਉਹ ਪਟਿਆਲਾ ਇੱਥੇ ਥਾਣੇ 'ਚ ਲਿਆ ਕੇ ਜੱਜ ਸਾਹਿਬ ਤੋਂ ਉਹਦਾ 3 ਦਿਨਾਂ ਦਾ ਰਿਮਾਂਡ ਹੋਰ ਮੰਗਿਆ ਵੀ ਚੈਨੀ ਖੋਹਣ ਦਾ ਉਹਤੇ।
ਇੱਕ ਮੈਂ ਲਾਸਟ ਬੇਨਤੀ ਕਰਨਾ ਚਾਹੁੰਦਾ ਤੁਹਾਡੇ ਮਾਧਿਅਮ ਰਾਹੀਂ ਪੂਰੇ ਪੰਜਾਬ ਦੇ ਲੋਕਾਂ ਨੂੰ, ਜਿੱਥੇ ਵੀ ਇਨਸਾਫ ਪਸੰਦ ਲੋਕ ਬੈਠੇ ਨੇਗੇ, ਕਿ ਅੱਜ ਇਹ ਸਾਡੇ ਘਰ ਅੱਗ ਲੱਗੀ ਹੈ। ਮੈਂ ਇਹ ਗੱਲ ਕਹਿਣਾ ਕਿ ਆਉਣ ਵਾਲੇ ਟਾਈਮ 'ਚ ਇਹ ਅੱਗ ਪੰਜਾਬ ਦੇ ਹਰ ਇੱਕ ਘਰ 'ਚ ਲੱਗੂਗੀ। ਜਿਹੜਾ ਵੀ ਬੰਦਾ ਬੋਲੂ ਉਹਨੂੰ ਦੱਬਿਆ ਕੁਚਲਿਆ ਵੀ ਜਾਊਗਾ, ਜੋ ਆਪਣੀਆਂ ਹਰਕਤਾਂ ਤੋਂ ਬਾਜ਼ ਨਹੀਂ ਆਊਗਾ ਤਾਂ ਉਹਨੂੰ ਮਾਰ ਕੇ ਵੀ ਖਪਾਇਆ ਜਾਊਗਾ। ਇਹ ਪਹਿਲਾਂ ਵੀ ਹੋਇਆ ਪੰਜਾਬ ਨਾਲ, ਇਹ ਹੁਣ ਅੱਗੇ ਵੀ ਹੋਊਗਾ। ਮੈਂ ਪੰਜਾਬ ਦੇ ਲੋਕਾਂ ਨੂੰ ਇਹੀ ਬੇਨਤੀ ਕਰਨਾ ਚਾਹੁੰਦਾ ਕਿ ਉੱਠ ਕੇ ਜਿਹੜਾ ਇਹ ਜ਼ਬਰ ਜੁਰਮ ਹੋ ਰਿਹਾ, ਇਹਦੇ ਖਿਲਾਫ ਲੜਨ ਦੀ ਹਿੰਮਤ ਕਰ ਲਓ, ਨਹੀਂ ਤਾਂ ਇਹ ਬਹੁਤ ਭਾਰੀ ਪੈਣਾ ਪੰਜਾਬ ਤੇ, ਬਹੁਤ ਭਾਰੀ ਪੈਣਾ ਨਜਾਇਜ਼। ਇਹ ਘਰ ਘਰ ਦੇ ਵਿੱਚ ਅੱਗ ਵੜ ਜਾਣੀ ਹੈ, ਹਰ ਇੱਕ ਨਾਲ ਆਈਂ ਹੋਣਾ।
ਕੋਈ ਇਕੱਠ ਦੀ ਕਾਲ ਵੀ ਦੇਣ ਜਾ ਰਹੇ ਹੋ?
ਇਕੱਠ ਦੀ ਕਾਲ ਦਿੱਤੀ ਹੋਈ ਹੈ ਜੀ ਬਾਈ ਜੀ, ਪਹਿਲੀ 29 ਤਰੀਕ ਦੀ ਇਕੱਠ ਦੀ ਕਾਲ ਦਿੱਤੀ ਹੋਈ ਆ। ਇਕੱਠ ਦੀ ਵੀ ਕਾਲ, ਜੋ ਵੀ ਜਥੇਬੰਦੀਆਂ ਤੋਂ ਉਹਦਾ ਪ੍ਰੋਗਰਾਮ ਲਿਖਣਗੇ, ਜੋ ਵੀ ਕਰਨਾ ਪਊ ਬਾਈ, ਜੋ ਵੀ ਸੜਕਾਂ ਜਾਮ ਕਰਨੀਆਂ, ਕੁਛ ਵੀ ਕਰਨਾ ਪੈਣਾ ਗਾ, ਜਿੰਨੇ ਕੁ ਜੋਗੇ ਹੈਗੇ ਆ ਬਾਈ, ਜੇ ਜਿਉਂਦੇ ਰਹੇ ਤਾਂ ਕਰਾਂਗੇ ਜ਼ਰੂਰ।
ਇਹ ਪਟਿਆਲਾ ਪੁਲਿਸ ਦੀ ਹਿਰਾਸਤ ਤੋਂ ਬਾਅਦ ਕੀ ਇਕੱਠ ਦੀ ਜਗ੍ਹਾ ਵੀ ਚੇਂਜ ਹੋ ਸਕਦੀ ਹੈ ਕਿ ਪਟਿਆਲਾ ਨਾ ਹੋਵੇ?
ਬੜਿਆ ਇਕੱਠ ਦੀ ਜਗ੍ਹਾ ਇੱਕ ਵਾਰ ਤਾਂ ਪਿੰਡ ਦੀ ਰੱਖੀ ਹੈ, ਪਿੰਡ ਦੀ ਹੀ ਰਹੂਗੀ। ਉਸ ਤੋਂ ਬਾਅਦ ਜਥੇਬੰਦੀਆਂ ਦਾ ਜੋ ਵੀ ਪ੍ਰੋਗਰਾਮ ਹੋਊਗਾ ਉਹ ਕਰਾਂਗੇ। ਪਰ ਪੰਜਾਬ ਦੇ ਲੋਕਾਂ ਨੂੰ ਬੇਨਤੀ ਹੈ ਕਿ ਹੁਣ ਉੱਠ ਖੜੋ। ਜੇ ਸਾਡਾ ਕੋਈ ਪਰਸਨਲ ਮੈਟਰ ਹੈ, ਸਾਡੀ ਕੋਈ ਪਰਸਨਲ ਲੜਾਈ ਹੈ, ਸਾਡੇ ਨਾਲ ਨਾ ਖੜੋ, ਪਰ ਇਹ ਪੰਜਾਬ ਦੀ ਲੜਾਈ ਹੈ। ਤੁਹਾਡੇ ਚਾਰੇ ਪਾਸੇ ਛਿੱਤਰ ਵੀ ਪੈਣਗੇ, ਤੁਹਾਡੇ ਛਿੱਤਰ ਪੈਣੇ ਤਾਂ ਪੈਣੇ, ਘਰੇ ਆ ਕੇ ਛਿੱਤਰ ਪੈਣਗੇ। ਇਹ ਗੱਲ ਕਹਿਣਾ ਚਾਹੁੰਦਾ ਪੰਜਾਬ ਦੇ ਲੋਕਾਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Subscribe to One India channel and never miss an update.